ਇੱਕ ਟ੍ਰੇਨ ਤੇ ਬੰਦਾ ਲਟਕ ਰਿਹਾ ਹੈਗਾ ਕਾਫੀ ਦਿਨਾਂ ਤੋਂ।
ਹੂੰ।
ਤੁਰੰਤ ਹੀ ਅਸੀਂ ਆਪਣੀ ਟੀਮ ਸਮੇਤ ਐਂਬੂਲੈਂਸ ਲੈ ਕੇ ਪਹੁੰਚੇ ਤੇ ਦੇਖਿਆ ਕਿ ਲਮਕ ਰਿਹਾ।
ਹੂੰ।
ਇਸ ਨੂੰ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਵਿੱਚ ਲਾਵਾਂਗੇ।
ਹੂੰ।
ਅੱਗੇ ਇਹਦੀ ਪੁੱਛ ਵੇਖਦੇ ਹਾਂ ਵੀ ਇਹ ਚੈੱਕ ਚੁੱਕ ਕਰਕੇ ਵੀ ਕੀ ਨਿਕਲਦਾ, ਕੌਣ ਆ ਬੰਦਾ, ਕਿੱਥੋਂ ਦਾ, ਜੇ ਪਹਿਚਾਣ ਹੁੰਦੀ ਨਹੀਂ। ਬਾਕੀ ਤਾਂ ਇਹਦੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਤਾਂ ਇਹ ਪਤਾ ਲੱਗੂ ਵੀ ਕੌਣ ਹੈ ਤੇ ਕੀ ਮਾਹੌਲ।
ਕੋਈ ਕੋਈ ਪ੍ਰਵਾਸੀ ਲੱਗਦਾ ਜਾਂ ਪੰਜਾਬੀ ਲੱਗਦਾ ਕੋਈ?
ਸਰ, ਇਹ ਹਲੇ ਪੁਸ਼ਟੀ ਨਹੀਂ ਕਰ ਸਕਦੇ ਕਿਉਂਕਿ ਲਾਸ਼ ਇੰਨੀ ਕੁ ਗਲ ਸੜ ਚੁੱਕੀ ਹੈ ਕਿ ਕੀੜੇ ਪਏ ਹੋਏ ਵੇਲਾ।
ਪਹਿਚਾਣ ਹੁੰਦੀ ਨਹੀਂ।
ਹਾਂਜੀ, ਪਹਿਚਾਣ ਹੋਣਾ ਮੁਸ਼ਕਿਲ ਲੱਗ ਰਿਹਾ ਇਹਦਾ।
ਹੂੰ, ਓਕੇ ਆ।
ਹਾਂਜੀ ਹਾਂਜੀ ਸਰ, ਲਾਸ਼ ਇਹ ਘੱਟੋ ਘੱਟ ਬਾਹਲੀ ਨਹੀਂ, ਦਸ ਤੋਂ ਪੰਦਰਾਂ ਦਿਨ ਦੀ ਪੁਰਾਣੀ ਲੱਗ ਰਹੀ ਹੈ, ਕਿਉਂਕਿ ਤੁਸੀਂ ਚਮੜੀ ਤੋਂ ਵੀ ਤੈਅ ਲਾਓ ਕਿ ਖੂਨ ਚੋ ਕੇ ਸਾਰੀ ਚਮੜੀ ਪੈਰਾਂ ਦੀ ਉਹ ਦੇਖੋ ਥੱਲੇ ਉਤਰੀ ਵੀ ਹੈ ਇਹਦੀ।
ਲੱਗਦਾ ਤੁਹਾਨੂੰ ਕਿੰਨੀ ਕੁ ਪੁਰਾਣੀ ਹੋ ਸਕਦੀ ਹੈ?
ਹੂੰ।
ਵੀ ਇਹ ਦੋ ਚਾਰ ਦਿਨ ਦੇ ਵਿੱਚ ਤਾਂ ਉਤਰਦੀ ਨਹੀਂ, ਇਹ ਘੱਟੋ ਘੱਟ ਜਦੋਂ ਦਸ ਤੋਂ ਪੰਦਰਾਂ ਦਿਨ ਦੀ ਲਾਸ਼ ਹੋ ਜਾਂਦੀ ਆ ਉਦੋਂ ਉਤਰਨਾ ਸ਼ੁਰੂ ਹੋ ਜਾਂਦੀ ਤੇ ਕੀੜੇ ਪੈਣੇ ਸ਼ੁਰੂ ਹੋ ਜਾਂਦੇ ਦੋ ਚਾਰ ਦਿਨ ਦੇ ਬਾਅਦ।
ਹੂੰ। ਜਗ੍ਹਾ ਸਾਈਡ ਕਿਵੇਂ ਕਰੇ ਵੀ ਕੋਈ ਆਉਂਦਾ ਜਾਂਦਾ ਵੀ ਨਹੀਂ ਹੈ ਨਾ?
ਸਰ, ਇਹ ਡਰੇਨ ਜੇ ਆਈਏ ਤਾਂ ਬਾਜਾਖਾਨਾ ਲੰਬ ਵਾਲੀ ਡਰੇਨ ਤੋਂ ਪਿੱਛੇ ਹਟਵੀਂ ਹੈ। ਜਦੋਂ ਆਪਾਂ ਆਉਣੇ ਆ, ਜੇ ਤਾਂ ਬਾਜੇਖਾਨੇ ਲੰਘਣਾ ਤਾਂ ਖੱਬੇ ਹੱਥ, ਜੇ ਬਰਗਾੜੀ ਲੰਘਾਉਣਾ ਤਾਂ ਸੱਜੇ ਹੱਥ।
ਹੂੰ। ਹੂੰ।
ਇਹ ਤਾਂ ਹੁਣ ਥੱਲੇ ਲਾਹ ਕੇ ਪਤਾ ਲੱਗੂ। ਇਹ ਥੋੜ੍ਹਾ ਡਰੇਨ ਤੋਂ ਸੌ ਕੁ ਮੀਟਰ ਦੀ ਦੂਰੀ ਤੇ ਇੱਕ ਟਾਹਲੀ ਦੇ ਦਰਖਤ ਨਾਲ ਲੌਂਕਿਆ ਪਿਆ।
ਹੂੰ। ਜਗ੍ਹਾ ਵੇਖੋ ਕਿਹੋ ਜਿਹੀ ਚੁਣੀ ਹੈ ਨਾ,
ਹਾਂਜੀ ਹਾਂਜੀ ਸਰ।
ਆਵਾਜਾਈ ਹੈਗੀ ਇਸ?
ਕਿਸੇ ਨੂੰ ਪਤਾ ਨਹੀਂ ਲੱਗਦਾ, ਆਮ ਬੰਦੇ ਨੂੰ ਪਤਾ ਨਹੀਂ ਲੱਗਦਾ।
ਨਹੀਂ, ਆਮ ਬੰਦੇ ਨੂੰ ਨਹੀਂ ਪਤਾ ਲੱਗਿਆ ਜੀ। ਸਾਨੂੰ ਤਾਂ ਇੱਕ ਪ੍ਰਸ਼ਾਸਨ ਦੀ ਕਾਲ ਆਈ ਸੀ, ਪੁਲਿਸ ਮੁਲਾਜ਼ਮਾਂ ਦੇ, ਸਾਡੇ ਬਰਗਾੜੀ ਵਾਲੇ ਮੁਲਾਜ਼ਮਾਂ ਦੀ, ਜਿਹ 'ਚ ਸਰਦਾਰ Kahn Singh deputy sir, A S I Kahn Singh ji ਵੀ ਆ ਚੁੱਕੇ ਆ, ਅਵਤਾਰ ਮੁੰਸ਼ੀ ਜੀ ਤੇ ਡੀਐਸਪੀ ਜੈਤੋ ਸੁਖਦੀਪ ਸਿੰਘ ਜੀ ਪਹੁੰਚੇ ਆ ਮੌਕੇ ਤੇ।
ਹੂੰ। ਹੂੰ। ਹੂੰ।
ਤੇ ਵੀ ਇਹਨੇ ਉਹਨਾਂ ਦੀ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਲਾਉਣੇ ਆ।
ਜੀ।
ਅੱਗੇ ਜੋ ਵੀ ਇਹਦੀ ਪੁਸ਼ਟੀ ਹੋਊਗੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਹੋਊਗੀ।
ਜੀ।
ਹਾਂਜੀ ਸਰ, ਇਹ ਜਿਹੜਾ ਹਾਦਸਾ ਹੋਇਆ ਵਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਅੱਜ ਸਵੇਰੇ ਅੱਠ ਵੱਜ ਕੇ ਚਾਲੀ ਮਿੰਟ 'ਤੇ ਸਾਨੂੰ ਇੱਕ ਅਗਿਆਤ ਵਿਅਕਤੀ ਨੇ ਫੋਨ ਕਰਕੇ ਦੱਸਿਆ ਸੀ ਕਿ ਲੰਬ ਵਾਲੀ ਜਿਹੜਾ ਟ੍ਰੇਨ ਹੈ, ਉਹ ਤੋਂ ਕਰੀਬ ਪੰਜ ਸੌ ਕਿਲੋਮੀਟਰ ਅੱਗੇ ਪਟੜੀ ਦੇ ਨਾਲ ਇੱਕ ਟਾਹਲੀ ਦੇ ਨਾਲ ਇੱਕ ਜਿਹੜੀ ਆ ਡੈੱਡ ਬੋਡੀ ਲਟਕਦੀ ਪਈ ਆ।
ਜੀ।
ਤੇ ਮੌਕੇ 'ਤੇ ਆਏ ਆ, ਮੌਕੇ 'ਤੇ ਆਣ ਕੇ ਤੇ ਕਾਰਵਾਈ ਕਰਨ ਲੱਗੇ ਆ ਤੇ ਸਾਡੀ ਜਿਹੜੀ ਜੈਤੋ ਤੋਂ ਸਾਡੀ ਸੁਸਾਇਟੀ ਤੋਂ ਟੀਮ ਆਉਂਦੀ ਆ ਤੇ ਉਹ ਉਹਨਾਂ ਨੂੰ ਅਸੀਂ ਬੁਲਾ ਲਿਆ ਤੇ ਨਾਲ ਹੀ ਫੋਰੈਂਸਿਕ ਸਾਇੰਸ ਟੀਮ ਨੂੰ ਬੁਲਾਇਆ, ਉਹਨਾਂ ਦੀ ਵੇਟ ਕਰਦੇ ਪਏ ਆ।
ਜੀ।
ਫੋਰੈਂਸਿਕ ਸਾਇੰਸ ਟੀਮ ਆਉਣ 'ਤੇ ਜਿਹੜਾ ਇਹਦੀ ਜਿਹੜੀ ਅਗਲੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਵਾਂਗੇ। ਬਾਕੀ ਮੋਟੀ ਮੋਟੀ ਜਾਣਕਾਰੀ ਇਹਦੀ ਇਹ ਆ ਕਿ ਪੰਜ ਫੁੱਟ ਦੋ ਇੰਚ ਦਾ ਇੱਕ ਮਰਦ ਹੈ, ਜਿਹਨੇ ਚਿੱਟੇ ਰੰਗ ਦਾ ਸਵੈਟਰ ਪਾਇਆ ਹੋਇਆ, ਡੱਬੀਦਾਰ ਜਿਹੜੀ ਕਮੀਜ਼ ਪਾਈ ਹੋਈ ਆ ਔਰ ਜੀਨ ਪਾਈ ਹੋਈ ਨਾਲ। ਤੇ ਇਹ ਵੇਖਣ ਤੋਂ ਜਿਹੜਾ ਪਤਾ ਲੱਗਦਾ ਵੀ ਪੰਜ ਤੋਂ ਸੱਤ ਦਿਨ ਤੱਕ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਆ ਪੁਰਾਣੀ ਹੈ। ਕਾਫੀ ਜ਼ਿਆਦਾ ਦਰਖਤਾਂ ਦਾ ਝੁੰਡ ਆ ਤੇ ਆਵਾਜਾਈ ਕੋਈ ਇੱਧਰ ਨਹੀਂ ਹੈਗੀ, ਜਿਹਦੇ ਕਰਕੇ ਜਿਹੜਾ ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਿਆ ਅਜੇ ਤੱਕ। ਬਾਕੀ ਕਾਰਵਾਈ ਜਾਰੀ ਆ।
ਜਿਹੜੇ ਅਹ, ਮਤਲਬ ਲੱਗਦਾ ਨਹੀਂ ਜਿਵੇਂ ਆਸੇ-ਪਾਸੇ ਖੇਤ ਹੈ ਜਾਂ ਪਟੜੀ ਹੈ ਜੀ, ਕਿ ਪਟੜੀ ਤੇ ਆਵਾਜਾਈ ਨਹੀਂ ਹੈਗੀ ਇਸ ਤੇ?
ਇਹ ਇੱਕ ਤੇ ਆਵਾਜਾਈ ਨਹੀਂ ਹੈਗੀ, ਦੂਜੀ ਇਹ ਗੱਲ ਆ ਵੀ ਜਿਹੜੇ ਖੇਤ ਆ ਦੋਨੇ ਸਾਈਡਾਂ ਤੇ, ਉਹ ਖੇਤ ਬਹੁਤ ਨੀਵੇਂ ਆ।
ਹੂੰ। ਹੂੰ।
ਟਰੈਕਟਰ ਤੇ ਬੰਦਾ ਬੈਠਾ ਵੀ ਜਿਹੜਾ ਉਹ ਉੱਧਰਲੇ ਬੰਨੇ ਤੋਂ ਖੇਤ ਤੋਂ ਇੱਧਰਲੇ ਬੰਨੇ ਸਾਈਡ ਤੇ ਨਹੀਂ ਦੇਖ ਸਕਦਾ।
ਹੂੰ।
ਉਮਰ ਕਿੰਨੀ ਦੱਸੀ ਜਾ ਰਹੀ ਹੈ ਜੀ?
ਉਮਰ ਜਿਹੜੀ ਆ ਤੀਹ ਤੋਂ ਪੈਂਤੀ ਸਾਲ ਦੇ ਦਰਮਿਆਨ ਹੈਗੀ ਆ।
ਜੇ ਗੱਲ ਕਰੀਏ ਆਪਾਂ ਜੀ, ਪਾ- ਜ- ਜਗ੍ਹਾ ਬਹੁਤ ਨੀਵੀਂ ਆ ਤੇ ਡਾਹਣਾ ਬਹੁਤ ਉੱਚਾ, ਕੀ ਲੱਗਦਾ ਜਿਹੜਾ ਇਹਦਾ ਫਾਹਾ ਲਿਆ ਕਿਸੇ ਨੇ ਦਿੱਤਾ ਲੱਗਦਾ ਅੰਦਾਜ਼ਾ ਤੇ ਕਿਸੇ ਆਪੇ ਨੇ ਖੁਦਕੁਸ਼ੀ ਕੀਤੀ ਲੱਗ?
ਇਨਵੈਸਟੀਗੇਸ਼ਨ ਕਰਨ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਜੋ ਵੀ ਡਾਕਟਰ ਸਾਹਿਬ ਵੱਲੋਂ ਰਾਏ ਮਿਲੂਗੀ, ਉਹਦੇ ਹਿਸਾਬ ਨਾਲ ਜਿਹੜੀ ਅਸੀਂ ਇਹਦੀ ਕਾਰਵਾਈ ਕਰਾਂਗੇ।
ਜਿਵੇਂ ਆਮ ਤੌਰ ਤੇ ਲੋਕ ਡਰੇ ਹੁੰਦੇ ਆ, ਇਹਦੀ ਜਾਣਕਾਰੀ ਪਹਿਲਾਂ ਵੀ ਮਿਲ ਜਾਣੀ ਚਾਹੀਦੀ ਸੀ, ਕਿਉਂਕਿ ਲੋਕ ਡਰ ਜਾਂਦੇ ਆ ਵੀ ਮੈਂ ਪੁਲਿਸ ਨੂੰ ਜਾਣਕਾਰੀ ਦਊਂਗਾ ਸ਼ਾਇਦ ਮੈਨੂੰ ਵਿੱਚ ਗਵਾਹ ਨਾ ਬਣਾਵੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹ ਗੱਲ ਕੀ ਹੈ, ਕਿਉਂਕਿ ਬੇਬਾਦ ਹੈ, ਇਹਦੇ ਉੱਤੇ ਕੋਈ ਸਾਈਕਲ ਵੀ ਨਹੀਂ ਚੱਲਦਾ। ਤੁਸੀਂ ਦੇਖੋਗੇ ਅੱਗੇ ਤੱਕ ਗਾਂਹ ਤੱਕ ਜਾ ਕੇ ਆਇਆ ਮੈਂ, ਇੱਥੇ ਸਾਈਕਲ ਦੀ ਵੀ ਕੋਈ ਆਵਾਜਾਈ ਨਹੀਂ ਹੈ, ਜਾਂ ਤਾਂ ਸਕੂਟਰ ਮੋਟਰਸਾਈਕਲ ਦੀ ਆਵਾਜਾਈ ਹੋਵੇ ਫਿਰ ਵੀ ਪਤਾ ਲੱਗ ਸਕਦਾ। ਇਹ 'ਤੇ ਆਵਾਜਾਈ ਕੋਈ ਨਾ ਹੋਣ ਕਰਕੇ, ਅੱਗੇ ਰਸਤਾ ਕੋਈ ਨਾ ਬਣਨ ਕਰਕੇ ਕਿਸੇ ਬੰਨੇ ਦੀ, ਔਰ ਜਿਹੜੀ ਹਾਈਵੇ ਤੋਂ ਜਿਹੜਾ ਨੀਵਾਂ ਬਹੁਤ ਜ਼ਿਆਦਾ ਹੋਣ ਕਰਕੇ, ਜਿਹਦੇ ਕਰਕੇ ਜਿਹੜਾ ਵੀ ਇਹਦੇ ਬਾਰੇ ਪਤਾ ਨਹੀਂ ਲੱਗਦਾ।
ਕੁਛ ਲੋਕ ਡਰ ਵੀ ਜਾਂਦੇ ਇਸ ਚੀਜ਼ ਤੋਂ ਵੀ ਅਲੱਗ ਮੈਨੂੰ ਗਵਾਹ ਰੱਖਿਆ ਜਾਊ ਵਿੱਚ। ਜੇ ਕੋਈ ਹੋਰ ਵੀ ਕਿਸੇ ਨੂੰ ਇਹੋ ਜਿਹੀ ਜਾਣਕਾਰੀ ਮਿਲਦੀ ਆ, ਕੋਈ ਦੱਸਣਾ ਚਾਹੁੰਦਾ ਤਾਂ ਉਹਦੇ ਬਾਰੇ ਵੀ ਜਾਣਕਾਰੀ ਦਿਓ ਨਾ ਸਾਨੂੰ ਜੀ ਤੁਸੀਂ।
ਨਹੀਂ, ਇਹ ਦੇਖੋ ਜੀ, ਜਿਹੜੀ ਜਾਣਕਾਰੀ ਅੱਜ ਕੱਲ੍ਹ ਇਹ ਗੱਲ ਜ਼ਰੂਰੀ ਹੈ ਕਿ ਜੇ ਕੋਈ ਜਾਣਕਾਰੀ ਸਾਨੂੰ ਦਊਗਾ ਵੀ ਤੇ ਉਹ ਸਾਰਾ ਕੁਛ ਅਸੀਂ ਹੁਣ ਗੁਪਤ ਰੱਖਦੇ ਹਾਂ।
ਹੂੰ ਜੀ।
ਪਹਿਲਾਂ ਦੀ ਗੱਲ ਨਹੀਂ, ਮੈਂ ਹੁਣ ਦੀ ਗੱਲ ਕਰਦਾ ਪਿਆ
ਹੂੰ
ਹੂੰ
ਕਿ ਜਿਹੜੀ ਜ- ਸਾਰੀ ਜਾਣਕਾਰੀ ਹੈ ਉਹ ਗੁਪਤ ਰੱਖੀ ਜਾਇਆ ਕਰੇਗੀ।
ਹੂੰ
ਅੱਗੇ ਵੀ ਕੱਲ੍ਹ ਵੀ ਇਹੀ ਅੱਗੇ ਦਸਵੱਚ ਕੇ ਸੰਪਰਕ ਰ- ਪ੍ਰੋਗਰਾਮ ਜਿਹੜਾ ਅ, ਬਾਜੇਖਾਨੇ ਵਿੱਚ ਕੀਤਾ
ਹੂੰ
ਹਾਂਜੀ ਸਰ,
ਸੀ,
ਹੂੰ ਹੂੰ
ਹਾਂਜੀ ਸਰ, ਹਾਂਜੀ ਹਾਂਜੀ
ਉਹਦੇ ਵਿੱਚ ਮੈਂ ਤਫਸੀਲ ਨਾਲ ਇਹ ਗੱਲ ਦੱਸ ਦਿੱਤੀ ਸੀ
ਹੂੰ
ਸਰ,
ਵੀ ਕੋਈ ਵੀ ਐਕਸੀਡੈਂਟ ਹੁੰਦਾ ਜਾਂ ਕੋਈ ਇਹੋ ਜਿਹੀ ਡੈੱਡ ਬੋਡੀ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਅਨਨੋਨ ਦੀ,
ਹੂੰ
ਹੂੰ
ਤੇ ਉਹਦੇ ਬਾਰੇ ਜਿਹੜਾ ਵੀ ਕੋਈ ਵਿਅਕਤੀ ਜਾਂ ਕੋਈ ਵੀ ਭੱਦਰ ਪੁਰਸ਼ ਜਿਹੜਾ ਉਹ ਅ, ਜਾਣਕਾਰੀ ਦੇਊਗਾ, ਉਹਦੀ ਜਿਹੜੀ ਹੁਣ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ।
ਹਾਂ ਹਾਂਜੀ ਹਾਂਜੀ ਬਈ, ਮੈਨੂੰ ਪਤਾ ਜੀ ਐਕਸੀਡੈਂਟ ਹੋਇਆ
ਸਰ, ਲੋਕ ਡਰਦੇ ਮਾਰੇ ਨਹੀਂ ਦਿੰਦੇ ਜੀ ਪਹਿਲਾਂ।
ਨਹੀਂ, ਇਸ ਗੱਲ ਨੂੰ ਜਿਹੜਾ ਸਾਨੂੰ ਜਿਹੜਾ ਅਵੇਅਰ ਹੋਣਾ ਪੈਣਾ ਕਿ ਇਹਦੇ ਵਿੱਚ ਹੁਣ ਕੋਈ ਵੀ ਕਾਰਵਾਈ ਜਿਹੜੀ ਆ ਉਹ ਗੁਪਤ ਰੱਖੀ ਜਾਊਗੀ।
ਹੂੰ
ਪੁਲਿਸ ਹੀ ਜਾ ਕੇ ਆਪਣਾ ਜਾ ਕੇ ਕਾਰਵਾਈ ਕਰੂਗੀ ਜੋ ਬਣਦੀ।
ਸਰ ਇੱਕ
ਸਰ, ਇਹ ਕੋਈ ਮਾਨਯੋਗ ਹਾਈ ਕੋਰਟ ਵੱਲੋਂ ਵੀ ਇਹਦੇ ਸੰਬੰਧ 'ਚ ਕੋਈ ਡਾਇਰੈਕਸ਼ਨ ਜਾਰੀ ਕੀਤੀ ਗਈ ਹੈ ਵੀ?
ਇਹਦੇ ਸੰਬੰਧ ਵਿੱਚ ਅ, ਸਰਕਾਰ ਵੱਲੋਂ ਇੱਕ ਸਕੀਮ ਚਲਾਈ ਗਈ ਆ। ਉਹ ਸਕੀਮ ਬਾਰੇ ਜਿਹੜਾ ਮੈਂ ਕੱਲ੍ਹ ਵੀ ਜਾਣਕਾਰੀ ਦਿੱਤੀ ਸੀ, ਹੁਣ ਵੀ ਮੈਂ ਤੁਹਾਨੂੰ ਉਸੇ ਸੰਬੰਧ 'ਚ ਹੀ ਦੱਸਦਾ ਪਿਆ ਜੀ।
ਸਰ ਇੱਕ ਅ, ਜਿਵੇਂ ਮੰਨ ਲਾ ਤੁਹਾਨੂੰ ਕੋਈ ਇਨਫੋਰਮੇਸ਼ਨ ਹੈਗੀ, ਤੁਹਾਡੇ ਕੋਲ ਕੋਈ ਆਈ ਵੀ ਹੈ ਵੀ ਜਿਸ ਤਰ੍ਹਾਂ ਕੋਈ ਪੰਜ ਸੱਤ ਦਸ ਦਿਨਾਂ ਤੋਂ ਬੰਦਾ ਕੋਈ ਗਾਇਬ ਹੋਵੇ ਤੁਹਾਡੇ ਥਾਣੇ 'ਚ ਇਸ ਤਰ੍ਹਾਂ ਦਾ?
ਮੈਂ ਪਤਾ ਕਰਾ ਲਿਆ ਜੀ, ਬਾਜੇਖਾਨੇ ਥਾਣੇ ਵਿੱਚ ਵੀ ਔਰ ਬਰਗਾੜੀ ਚੌਕੀ ਤੇ ਵੀ ਪਤਾ ਕਰਾ ਲਿਆ।
ਹੂੰ
ਆਸ-ਪਾਸ ਤੋਂ ਪਤਾ ਕਰਾਉਂਦੇ ਪਏ, ਪੀ ਸੀ ਆਰ ਤੇ ਅ, ਇਤਲਾਹ ਦੇ ਦਿੱਤੀ ਸੀ, ਉਹ ਚਲਾਉਣਗੇ।
ਹੂੰ
ਤੇ ਤੁਹਾਨੂੰ ਵੀ ਦਰਖਾਸਤ ਆ ਵੀ ਇਹ ਅ, ਜਿੱਦਾਂ ਵੀ ਹੋ ਸਕਦਾ ਇਹਨਾਂ ਨੂੰ ਸਾਰੇ ਚੈਨਲਾਂ 'ਤੇ ਆਪਣੇ ਨਾਲ ਦੇ ਨਾਲ ਚਲਵਾਓ, ਤਾਂ ਕਿ ਇਹਦੀ ਜਿਹੜੀ ਆ ਅਸੀਂ ਬਹੱਤਰ ਘੰਟੇ ਵਾਸਤੇ ਇਹਨੂੰ ਰੱਖਾਂਗੇ, ਪਰ ਫਿਰ ਵੀ ਅ, ਜੇ ਕੋਈ ਸਾਨੂੰ ਕੋਈ ਜਾਣਕਾਰੀ ਮਿਲਦੀ, ਅਸੀਂ ਉਹਦੇ ਹਿਸਾਬ ਨਾਲ ਜਿਹੜੀ ਕਾਰਵਾਈ ਕਰਾਂਗੇ।
ਹੂੰ ਠੀਕ ਹੈ, ਧੰਨਵਾਦ।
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 ਤਾਂ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਜਿਹੜੀ ਇੱਥੇ?
ਇਹ ਜੀ ਪਿੰਡ ਲੰਭਵਾਲੀ ਐਨ ਐਚ ਚੁਰੰਜਾ ਦੇ ਨੈਸ਼ਨਲ ਹਾਈਵੇ ਰੋਡ ਦੇ ਉੱਤੇ ਆਪਣੇ ਸੇਮ ਨਾਲ ਆ ਜੀ।
ਹਾਂ, ਠੀਕ ਹੈ।
ਦੋਨੇ ਪਾਸੇ ਦੀਆਂ ਪਰੜੀਆਂ ਹੈਗੀਆਂ ਉੱਚੀਆਂ ਜੀ।
ਹੂੰ
ਤੇ ਬਾਕੀ ਅੱਠ ਵੱਜ ਕੇ ਤਕਰੀਬਨ ਚਾਲੀ ਕੁ ਮਿੰਟ ਦੀ ਆਪਣੇ ਥਾਣਾ ਬਾਜੇਖਾਨੇ ਨੂੰ ਇਤਲਾਹ ਹੋ ਗਈ ਸੀਗੀ।
ਅਵਤਾਰ ਧਿਆਨ ਨਾਲ ਬਈ।
ਹੂੰ
ਉਹਦੇ ਥਰੂ ਮੁਲਾਜ਼ਮ ਉਸ ਟਾਈਮ ਦੇ ਆਏ ਹੋਏ ਆ, ਡਿਪਟੀ ਸਾਹਿਬ ਵੀ ਆ ਕੇ ਮੁੜ ਗਏ।
ਹੂੰ ਹੂੰ ਹੂੰ
ਇੱਥੇ ਹੀ ਆ ਡਿਪਟੀ ਸਾਹਿਬ, ਜਾਣੀ ਕਿ ਆ ਰਹੇ ਆ। ਤੇ ਬਾਕੀ ਆਪਣੇ ਸਹਾਰਾ ਕਲੱਬ ਵਾਲੇ ਆਏ,
ਹੂੰ
ਸਾਰਾ ਨਹੀਂ ਵੀਰੇ, ਸਾਡੀ ਚੜ੍ਹਦੀ ਕਲਾ
ਚੜ੍ਹਦੀ ਕਲਾ ਵਾਲੇ, ਚੜ੍ਹਦੀ ਕਲਾ ਵਾਲਿਆਂ ਨੂੰ ਬੁਲਾਇਆ ਸੀ, ਉਹ ਵੀ ਆਏ।
ਹੂੰ
ਬਾਕੀ ਸਾਰੇ ਤਕਰੀਬਨ ਸਾਡੇ ਮੁਲਾਜ਼ਮ ਲੱਗੇ ਜੀ।
ਹੂੰ
ਲੈ ਬਾ।
ਮੈਂ ਤੇ ਇਹਦਾ ਵੀ ਆਣੇ ਜਾਣੀ ਕਿ ਲੰਬ ਵਾਲੀ ਦੇ ਆਸੇ-ਪਾਸੇ ਪਿੰਡਾਂ ਜਿੰਨਿਆਂ 'ਚ ਵੀ ਹੈ,
ਹਾਂਜੀ ਆਹੀ ਚਾਹੀਦੀ ਹੈ।
ਹੂੰ
ਚਲੋ ਪਤਾ ਲੱਗ ਜੇ। ਡੈਡ ਬੋਡੀ ਦਾ ਹਜੇ ਤੱਕ ਪਤਾ ਨਹੀਂ, ਕਿਸੇ ਤਰ੍ਹਾਂ ਦਾ ਵੀ ਕੋਈ ਰਾਬਟ ਨਹੀਂ ਪਵਾਈ, ਨਾ ਚੌਂਕੀ ਬਾ- ਬਰਗਾੜੀ ਨਾ ਬਾਜੇ।
ਹੂੰ
ਉਹਦੇ ਥਰੂ ਜਾਣੀ ਕਿ ਕੋਈ ਪਤਾ ਲੱਗ ਜੇ ਤੁਹਾਡੇ ਮਾਧਿਅਮ ਦੇ ਰਾਹੀਂ, ਇਸ ਤਰ੍ਹਾਂ ਪਤਾ ਲੱਗ ਜੇ ਕਿਸੇ ਨੂੰ, ਸਾਨੂੰ ਜਾਣਕਾਰੀ ਮੁਲਾਜ਼ਮਾਂ ਨੂੰ ਸੌਖਾ ਹੋ ਜਾਊਗਾ ਇਹਨੇ ਨਾਲ, ਕੋਈ ਪਤਾ ਤਾਂ ਲੱਗੇ ਵੀ ਕੌਣ ਆ।
ਹੂੰ ਹੂੰ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਲ ਤਾਂ ਕੋਈ ਇਨਫੋਰਮੇਸ਼ਨ ਨਹੀਂ ਆਈ ਵੀ ਸਾਡਾ ਬੰਦਾ ਗੁੰਮ ਹੈ?
ਨਹੀਂ ਨਹੀਂ, ਜਮਾਂ ਹੀ ਨਹੀਂ ਆਈ। ਸਾਨੂੰ ਤਾਂ ਆਪਸ ਵਿੱਚ ਜੀ ਪਤਾ ਲੱਗਿਆ ਜੀ, ਮੁਲਾਜ਼ਮਾਂ ਨੇ ਫੋਨ ਲਾਇਆ ਵੀ ਆਹ ਕੀ ਗੱਲ ਹੋ ਗਈ।
ਹੂੰ
ਸਾਡੇ ਪਿੰਡ ਦੀ ਜ਼ਮੀਨ ਆ ਇੱਧਰ ਡਰੈਨ ਦੇ ਇੱਧਰ ਵੀ ਹੈ ਤੇ ਦੋ ਤਿੰਨ ਕਨਾਲਾਂ ਇੱਧਰ ਵੀ ਹੈਗੀ ਡਰੈਨ ਦੀ।
ਹੂੰ ਹੂੰ ਅੱਗੇ ਅੱਗੇ ਗੰਦਾਰਾ ਪਿੰਡ ਸ਼ੁਰੂ ਹੋ ਜਾਂਦਾ।
ਹਾਂ, ਅੱਗੇ ਗੰਦਾਰਾ ਤੇ ਝੱਖੜ ਵਾਲਾ ਸ਼ੁਰੂ ਹੋ ਜਾਂਦਾ।
ਠੀਕ ਹੈ, ਤੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਚੜ੍ਹਦੀ ਕਲਾ ਅ, ਜਿਹੜੀ ਵੈਲਫੇਅਰ ਸੁਸਾਇਟੀ ਇੱਕ ਮਿੰਟ ਦੇ ਵਿੱਚ ਹੀ ਤੁਹਾਡੇ ਪਹੁੰਚੀ ਹੈ?
ਹਾਂ, ਵਧੀਆ ਟਾਈਮ ਨਾਲ ਆ ਗਏ ਸੀਗੇ, ਵਧੀਆ ਨਾਲ ਦੀ ਨਾਲ ਹੁਣ ਲਾ ਕੇ ਡੈੱਡ ਬੋਡੀ ਨੂੰ ਲੈ ਕੇ ਜਾਂਦੇ ਆ।
ਹੂੰ ਹੂੰ
ਬਾਕੀ ਅਫਸਰ ਸਾਹਿਬਾਨ ਤੇ ਆਪਣੇ ਸਾਰੇ ਕਿਤੇ ਪੋਸਟਮਾਰਟਮ ਹੋਊਗਾ, ਉਹਨਾਂ ਦਾ ਜਾਇਜ਼ਾ ਲੈਣ, ਪਤਾ ਲੱਗੂਗਾ ਹੀ ਫਿਰ।
ਹੂੰ
ਐ ਹੁਣ ਕੁਛ ਨਹੀਂ ਪਤਾ ਲੱਗਦਾ ਉਹਦਾ ਕੀ ਹੈ।
ਚਲੋ, ਧੰਨਵਾਦ।
ਠੀਕ ਹੈ, ਚਲੋ।